ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਬੰਦੀ ਕਾਲ ਦਿੱਤੀ ਗਈ ਸੀ ਜਿਸ ਚਲਦੇ ਹੋਏ ਖਰੜ ਮੁਹਾਲੀ ਵਿਖੇ ਬੰਦ ਦੇ ਚਲਦੇ ਹੋਏ ਲੰਬਾ ਜਾਮ ਦੇਖਣ ਨੂੰ ਮਿਲਿਆ ਜਿਸ ਦੇ ਚਲਦੇ ਹੋਏ ਲੋਕ ਕਾਫੀ ਪਰੇਸ਼ਾਨ ਦੇਖਣ ਨੂੰ ਮਿਲੇ ਤਸਵੀਰਾਂ ਖਰੜ ਹਾਈਵੇ ਪੁਲ ਦੇ ਥੱਲੇ ਦੀਆਂ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕੀਤਾ ਗਿਆ ਤੇ ਮੁਹਾਲੀ ਵੱਲ ਜਾਂਦੇ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਪਰ ਆਪਣੇ ਕਿਸਾਨਾ ਜਿਹੜੇ ਉਹ ਡੱਡੇ ਹੋਏ ਆ ਮੋਰਚਿਆਂ ਤੇ ਤੁਹਾਨੂੰ ਵੀ ਅਪੀਲ ਹੈ ਕਿ ਜਿੰਨੇ ਕੁ ਵਾਅਦੇ ਵਰਸ ਆ ਕਿਸੇ ਕੰਮ ਨਹੀਂ ਆਉਂਦੇ ਅੱਜ ਜਿਹੜਾ ਮੋਰਚਾ ਹੈ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਚਾਹੀਦਾ ਵੀ ਜਿਹੜੇ ਸ਼ੰਭੂ ਬਾਰਡਰ ਤੇ ਕ੍ਰਿਤੀ ਬਾਰਡਰ ਤੇ ਮਰਨ ਮਾਰਚ ਤੇ ਬੈਠੇ ਆ ਪਿੰਡ ਦਿਨੈਸ਼ ਸਰਕਾਰ ਬਿਲਕੁਲ ਸੁਣਿਆ ਕਰਦੀ ਹੈ ਜਿਸ ਤਰ੍ਹਾਂ ਅਸੀਂ ਕਰਦੀ ਹੈ ਯੂਨੀ ਦੇ ਪੱਸੇ ਕੋਈ ਗੋਲ ਨਹੀਂ ਰਹੀ ਗੋਲੀ ਗੋਲੀ ਸਰਕਾਰ ਹੋਗੀ ਜੀ ਕੰਮ ਦਾ ਵਾਸਤੇ ਜੀ ਧਰਨੇ ਕਰਦੇ ਅੱਜ ਪ੍ਰਧਾਨ ਜੀ ਨੇ ਇੱਕ ਟ੍ਰੇਲਰ ਦਿਖਾਇਆ ਜਿਹੜੀ ਸਰਕਾਰ ਨਹੀਂ ਜੰਦੀ ਆ ਵੀ ਇਹ ਤੱਕ ਨਿਕਲੇ ਉਹ ਹੋ ਗਏ ਵੀ ਸਾਡੀ ਲੜਾਈ ਆ ਸਾਰੀਆਂ ਮੰਗਾਂ ਪਰ ਅਸੀਂ ਇਹ ਲੜਾਈ ਲੜਦੇ ਜੇ ਜਗਜੀਤ ਸਿੰਘ ਡੱਲੇ ਵਾਲਾ ਗੱਲ ਕਰਦੇ ਬੈਠੇ ਸਰਕਾਰ ਦੇ ਬੈਠੇ ਕੋਈ ਇਕੱਲਾ ਪਰਸਨ ਲੜਾਈ ਨਹੀਂ ਆ ਕੱਢਣੀ ਵੀ ਆਪਣੀ ਲੜਾਈ ਕੱਢ ਰਿਹਾ ਸਾਡੇ ਕੰਦਰ ਬੈਠਿਆ ਉਹ ਮਜ਼ਦੂਰਾ ਕਰ ਰਿਹਾ ਪਿਆ ਸਾਰੇ ਖੇਤਰੇ ਬੈਠਿਆ ਜਿੰਨੀਆਂ ਮਹਗਾ ਬਿਜਲੀਆਂ ਰੋਟੀਆਂ ਆ ਰਹੀਆਂ ਇਹਨਾਂ ਖੇਤਰੇ ਜਿਸ ਤਰ੍ਹਾਂ ਕਿ ਧਲੇਵਾ ਸਾਹਮਣੂ ਕਾਫੀ ਲੰਬਾ ਸਮਾਂ ਹੋ ਚੁੱਕਿਆ ਹੈ ਉਹ ਅੰਸ਼ਲ ਤੇ ਬੈਠੇ ਨੇ ਕਿਸਾਨਾਂ ਵਿੱਚ ਇਸ ਨੂੰ ਕਿਹਾ ਹੈ ਤੇ ਕੀ ਦੇਦੇ ਹੋ ਕਿਉਂਕਿ ਸਰਕਾਰ ਜਿਹੜੀ ਹੈ ਕੇਂਦਰ ਸਰਕਾਰ ਹਲੇ ਵੀ ਇਸ ਵਕਤ ਜਿਹਨੂੰ ਕਹਿੰਦੇ ਆ ਵੀ ਸੁੱਤੀ ਪਈ ਹੈ ਕਿਆ ਸਮਝ ਉਸ ਦਾ ਕੰਮ ਕੀ ਹੈ

ਦਾ ਕਿਰਦਾਰ ਹੋਵੇ ਚੰਨਾ ਤੇ ਜੂਨੀ ਲੜੀ ਬਾਕੀ ਇਹਦੇ ਬਾਅਦ ਦਾ ਨਾਂ ਹੈ ਨਾ ਪਿੰਡਾ ਬੜੇ ਬੰਦ ਕਰਿਆ ਇਹ ਦੰਕ ਕਰਿਆ ਉਸ ਵਾਰ ਉਹਦੀ ਹੋਰੀਆਂ ਆ ਜਾਂਦੇ ਜਿਹੜਾ ਆਪਣਾ ਬੈਠਾ ਹੋਵੇ 35 ਦਿਨ ਹੋ ਗਏ ਹੋ ਤੇ ਸਾਡਾ ਪ੍ਰਧਾਨ ਬਾਤ ਕਮੇਟਾ ਬਾਤ ਬਣਨੀ ਨੂੰ ਆਸਟ੍ਰੇਲੀਆ ਕੋਲ ਜੇ ਵਾਰ ਇੱਕ ਕਹਾਣੀ ਹੋਵੇ ਬੀਜੇਪੀ ਦੇ ਆਗੂ ਰਨੀ ਸਿੰਘ ਬਿੱਟੂ ਦਾ ਬਿਆਨ ਐ ਸੀ ਕੁਝ ਦਿਨ ਪਹਿਲਾਂ ਜਿੱਥੇ ਉਹਨੇ ਕਿਹਾ ਸੀਗਾ ਵੀ ਫੋਟੋ ਖਿਜਵਾਨੇ ਜਾ ਰਹੇ ਨੇ ਜੇ ਹਿੰਮਤ ਹੈ ਕਾਂਗਰਸ ਆਮ ਆਈ ਪਾਰਟੀ ਅਧੀ ਤਾਹੋ ਅਣਛਣ ਤੇ ਬੈਠਣ ਪਰ ਨੀ ਬਿੱਟੂ ਦਾ ਬਿਆਨ ਇਹ ਆਇਆ ਸੀ ਕਹਿੰਦੇ ਅਣਛਣ ਤੇ ਬੈਠੋ ਫੋਟੋ ਨਾ ਖਿਜਾਓ ਇਹ ਜਗਜੀਤ ਸਿੰਘ ਪੰਜਾਬ ਦੇ ਜੀਐਸ ਮੈਂ

تا نے تک زندہ باد تا نے تک زندہ باد کار مزدور ایکتا زندہ باد تھلے سرکار زندہ باد رو ٹکڑا دو تھلے نو زندہ باد ਉਹ ਚਾਹ ਦੇ ਬੋਤਲਾਂ ਦੇ ਉਹ ਇੱਧਰ ਸਾਈਡ 'ਚ ਕੰਨ ਗੱਡੀ ਆਉਂਦੀ ਬੰਨ੍ਹ ਲਈਆ ਜਾ ਉਹਨੂੰ ਜਾਣੇ ਤੇ ਭਾਈ ਨਾ ਕਹਿ ਲੈਣੇ ਗੱਡੀ ਤੇ ਨਾ ਚੱਲਿਆ ਯਾਰ ਮਾਫ ਕਰਨਾ ਉਹ ਪੰਜਾਬੀ ਜਿਹੜਾ ਮਾਰਾ ਬੜਾ ਬੜਾ ਮਜ਼ੂਰ ਚੱਲ